ਤਸਵੀਰਾਂ ਨੇ Malout ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਕਿ ਦੇਰ ਰਾਤ, ਕੱਲ੍ਹ ਰਾਤ ਜਿਹੜਾ Enc/oun/ter ਕੀਤਾ ਗਿਆ ਹੈ। Enc/oun/ter CIA Moga ਤੇ CIA Malout ਦਾ ਸਾਂਝਾ ਜਿਹੜਾ ਇੱਕ Enc/oun/ter ਜਿਹੜਾ ਯੋਜਨਾ ਬਣਾਈ ਗਈ ਸੀ, ਤਾਂ ਉਸ ਦੇ ਤਹਿਤ ਜਿਹੜਾ ਇੱਕ Enc/oun/ter ਹੋਇਆ। Enc/oun/ter Shiv Sena ਆਗੂ ਦਾ ਮੋਗਾ ਦੇ ਵਿੱਚ ਕਤਲ ਹੋਣ ਤੋਂ ਬਾਅਦ ਜਿੱਥੇ ਰੋਸ ਮੁਜ਼ਾਹਰੇ ਹੋਏ ਸੀ, ਰੋਸ ਮੁਜ਼ਾਹਰਿਆਂ ਤੋਂ ਬਾਅਦ ਤਮਾਮ ਤਸਵੀਰਾਂ ਸੀ ਜਿਹੜੀਆਂ ਉਹ ਸਾਹਮਣੇ ਆਈਆਂ ਸੀ ਤੇ ਪੁਲਿਸ ਦੇ ਉੱਤੇ ਵੀ ਇੱਕ ਵੱਡਾ ਦਬਾਅ ਸੀ ਕਿ ਉਸ ਦੋਸ਼ੀਆਂ ਨੂੰ ਜਲਦ ਫੜਿਆ ਜਾਵੇ। ਤਾਂ ਅਕਸਰ ਉਹ ਤਸਵੀਰਾਂ ਸੀਗੀਆਂ ਜਿੱਥੇ ਕੱਲ੍ਹ ਦੇਰ ਰਾਤ CIA Moga ਦੀ ਟੀਮ ਅਤੇ CIA Malout ਦੀ ਟੀਮ ਵੱਲੋਂ ਲਗਾਤਾਰ ਜਿਹੜਾ ਜਾਂਚ ਪੜਤਾਲ ਕੀਤੀ ਹੋਈ ਸੀ, ਤਾਂ ਉਹਨਾਂ ਦਾ ਟਰੈਪ ਲਾਉਂਦੇ ਹੋਏ ਜਿਹੜਾ Malout ਦੇ ਵਿੱਚ ਪਹੁੰਚੇ ਸੀਗੇ। ਤਾਂ Malout ਦੇ ਵਿੱਚ ਪਹੁੰਚਣ ਤੋਂ ਬਾਅਦ ਜਿੱਥੇ ਉਹਨਾਂ ਦੀ ਇੱਕ ਟਰੈਪ ਦੇ ਰਾਹੀਂ ਉਹਨਾਂ ਨੂੰ ਬੱਸ ਸਟੈਂਡ ਦੇ ਵਿੱਚ ਇੱਕ ਵੱਡਾ ਹਾਦਸਾ, ਜਿੱਥੇ ਕਹਿ ਸਕਦੇ ਕਿ ਉਹਨਾਂ ਦਾ Enc/oun/ter ਹੋਇਆ। ਦੋ ਜਣਿਆਂ ਦੇ ਜਿਹੜਾ ਪੈਰਾਂ ਦੇ ਉੱਤੇ ਗੋਲੀ ਵੱਜੀ ਹੈ ਤਾਂ ਤੀਜੇ ਜਣੇ ਦੇ ਜਿਹੜਾ ਪੈਰ ਦੇ ਉੱਤੇ ਮੋਚ ਆਈ ਹੈ, ਤਾਂ ਉਹਨਾਂ ਨੂੰ Malout ਦੇ ਹਸਪਤਾਲ ਦੇ ਵਿੱਚ ਲਿਆਤਾ ਗਿਆ ਸੀ ਤਕਰੀਬਨ ਰਾਤ 10:50 ਮਿੰਟਾਂ ਦੇ ਉੱਤੇ। ਤਾਂ ਉਸ ਤੋਂ ਬਾਅਦ ਜਿਹੜਾ ਹੈ ਦੋ ਜਣਿਆਂ ਦੀ ਜਿਹੜੀ ਹਾਲਤ ਗੰਭੀਰ ਦੇਖਦੇ ਹੋਏ ਫਰੀਦਕੋਟ ਦੇ ਮੈਡੀਕਲ ਕਾਲਜ ਦੇ ਵਿੱਚ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਤਾਂ ਤਮਾਮ ਤਸਵੀਰਾਂ ਦਿਖਾ ਦਿੰਦੇ ਆ, ਤਸਵੀਰਾਂ ਨੇ ਹਸਪਤਾਲ ਦੀਆਂ, ਜਿੱਥੇ ਕਿ ਇੱਕ ਜਣੇ ਨੂੰ ਹਜੇ Malout ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਹੈ ਤਾਂ ਦੋ ਜਣਿਆਂ ਨੂੰ ਫਰੀਦਕੋਟ ਦੇ ਵਿੱਚ ਲਿਜਾਇਆ ਗਿਆ ਹੈ। ਤਾਂ ਉੱਥੇ ਹੀ ਜਿਹੜਾ ਉਹਨਾਂ ਦਾ ਉਪਚਾਰ ਹੈ ਔਰ ਜਿਹੜਾ ਇਲਾਜ ਹੈ ਉਹ ਚੱਲ ਰਿਹਾ। ਤਾਂ ਉਸ ਤੋਂ ਬਾਅਦ ਜਿਹੜੀ ਪੁਲਿਸ ਜਿਹੜੀ ਹੈ ਉਹ ਜਿਹੜਾ ਅੱਜ ਬਰੀਫ ਕਰਨ ਵਾਸਤੇ ਸਵੇਰ 11 ਵਜੇ ਅੱਜ ਕੁਝ ਦੇਰ ਬਾਅਦ ਹੀ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਜਿਹੜੇ ਮੀਡੀਆ ਦੇ ਨਾਲ ਗੱਲਬਾਤ ਕਰਨਗੇ। ਕੀ ਕਹਿਣਾ ਹੈ, ਮੀਡੀਆ ਦੇ ਨਾਲ ਗੱਲਬਾਤ ਕਰਦੇ ਦੇਖਣਾ ਹੋਊਗਾ ਕਿ ਸਾਹਮਣੇ ਆਉਂਦਾ, ਕੀ ਕੀ ਉਹਨਾਂ ਵੱਲੋਂ ਕਹਿਣਾ ਹੋਊਗਾ ਕਿ ਅਕਸਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਜਿਹੜੀਆਂ ਐਸਐਸਪੀ ਡਾਕਟਰ ਅਖਿਲ ਚੌਧਰੀ ਨੇ ਜਿਹੜੇ ਮੁਕਤਸਰ ਸਾਹਿਬ ਦੇ, ਤਾਂ ਉਹਨਾਂ ਵੱਲੋਂ ਕੀ ਕਿਹਾ ਜਾਂਦਾ ਹੈ।